ਤਾਂ ਜਿਵੇਂ ਕਿ ਦੋਸਤੋ, ਅੱਜ ਬਹੁਤ ਹੀ ਜ਼ਿਆਦਾ ਮੰਦਭਾਗੀ ਖਬਰ ਸਾਹਮਣੇ ਨਿਕਲ ਕੇ ਆਈ ਸੀ। ਲੁਧਿਆਣੇ ਦੇ ਰਹਿਣ ਵਾਲਾ ਮੁੰਡਾ, ਕਾਫੀ ਜ਼ਿਆਦਾ ਫਾਲੋਅਰਸ ਸੀਗੇ, ਦੋ ਲੱਖ ਤੋਂ ਉੱਤੇ ਫਾਲੋਅਰ ਸੀਗਾ, Kartik Baggan, ਜਿਸ ਦਾ ਕਿ ਕਤਲ ਕਰ ਦਿੱਤਾ ਗਿਆ ਹੈ ਗੋਲੀਆਂ ਮਾਰ ਕੇ। ਤਾਂ ਦੋਸਤੋ, ਉਸ ਕਤਲ ਦੀ ਜ਼ਿੰਮੇਵਾਰੀ ਲਿੱਤੀ ਹੈ ਕੁਛ ਕੁ ਬੰਦਿਆਂ ਨੇ। ਆਓ ਤੁਹਾਨੂੰ ਆਹ ਪੋਸਟ ਦਿਖਾ ਦਿੰਦੇ ਹਾਂ, ਜੋ ਕਿ ਇੰਸਟਾਗ੍ਰਾਮ ਉੱਤੇ ਕਾਫੀ ਜ਼ਿਆਦਾ ਵਾਇਰਲ ਹੁੰਦੀ ਜਾ ਰਹੀ ਹੈ। ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਆਹ ਬੰਦਿਆਂ ਨੇ ਜ਼ਿੰਮੇਵਾਰੀ ਲਿੱਤੀ ਹੈ Kartik Baggan ਦੇ ਕਤਲ ਦੀ। ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ। ਅੱਜ ਜੋ ਲੁਧਿਆਣੇ ਜੋਧੇਵਾਲ ਬਸਤੀ Kartik Baggan ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ, ਡੋਨੀ ਬੱਲ, ਮੁਹੱਬਤ ਰੰਧਾਵਾ, ਅਮਰ ਖੱਬੇ, ਪ੍ਰਭ ਦਸੂਵਾਲ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਸਾਡੇ ਖਾਸ ਭਰਾਵਾਂ ਨਾਲ ਖਾਰ ਖਾਂਦਾ ਸੀ ਤੇ ਫੋਨ ਤੇ ਗਾਲਾਂ ਕੱਢਦਾ ਸੀ। ਬਾਕੀ ਜੋ ਵੀ ਸਾਡੇ ਭਰਾਵਾਂ ਨਾਲ ਪੁੱਠਾ ਚੱਲੂ, ਉਹ ਭੁੱਲ ਜੇ ਕਿ ਇਹ ਦੁਨੀਆ ਤੇ ਹੈਗਾ ਆ, ਉਹਦਾ ਅੰਜਾਮ ਮੌਤ ਹੀ ਹੈ। ਬਾਕੀ ਜੋ ਬਾਕੀ ਹੋਰ ਵੀ ਜੋ ਸਾਡੇ ਗਰੁੱਪ ਜਾਂ ਸਾਡੇ ਭਰਾਵਾਂ ਬਾਰੇ ਕਿਸੇ ਵੀ ਕੰਟਰੀ ਵਿੱਚ ਬਹਿ ਕੇ ਗਲਤ ਬੋਲੂ ਤੇ ਉਹਨੂੰ ਜਲਦੀ ਰਿਜ਼ਲਟ ਦਿੱਤਾ ਜਾਊਗਾ। ਵਾਹਿਗੁਰੂ ਮਿਹਰ ਕਰੇ, ਵੇਟ ਐਂਡ ਵਾਚ। ਬਾਕੀ ਦੋਸਤੋ, ਹੁਣ ਤੁਹਾਡਾ ਕੀ ਵਿਚਾਰ ਹੈ? ਇਹਨਾਂ ਬਾਈਆਂ ਨੇ ਕੇਸ ਦੀ ਜ਼ਿੰਮੇਵਾਰੀ ਚੱਕ ਲਿੱਤੀ ਹੈ। ਬਾਕੀ ਹੁਣ ਤੁਹਾਡਾ ਕੀ ਵਿਚਾਰ ਹੈ, ਕਮੈਂਟ ਕਰਕੇ ਦੱਸੋ। ਬਾਕੀ ਕੋਈ ਹੋਰ ਖਬਰ ਆਉਂਦੀ ਹੈ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤਦ ਤੱਕ ਚੈਨਲ ਨੂੰ ਕਰਕੇ ਰੱਖ ਲਓ Subscribe।